ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧ ਵਿੱਡੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਉਸ ਸਮੇਂ ਫੇਲ ਸਾਬਤ ਹੋਈ ਜਦੋਂ ਕਿ ਵਿਧਾਨ ਸਭਾ ਹਲਕਾ ਸਰਦੂਲਗੜ ਦੇ ਪਿੰਡ ਚੇਰੀਆਂ ਵਾਲੀ ਦੇ ਦਰਜਨਾ ਮੋਤਾ ਚਿੱਟੇ ਨਸ਼ੇ ਨਾਲ ਹੋਈਆਂ ਵਿਧਾਨ ਸਭਾ ਹਲਕਾ ਸਰਦੂਲਗੜ ਤੋਂ ਭਾਰਤੀ ਜਨਤਾ ਪਾਰਟੀ ਦੀ ਚੋਣ ਲੜ ਚੁੱਕੇ ਜਗਜੀਤ ਸਿੰਘ ਮਿਲਖਾ ਨੇ ਆਪਣੀ ਟੀਮ ਦਰਾਂ ਪਿੰਡ ਚੇਰੀਆਂ ਵਾਲੀ ਦਾ ਦੌਰਾ ਕਰਦਿਆ ਸਮ ਦੱਸਿਆ ਕਿ ਇਸ ਪਿੰਡ ਵਿੱਚ ਨੌਜਵਾਨਾਂ ਨੇ ਚਿੱਟੇ ਨਸ਼ੇ ਦੀ ਫੇਟ ਚੜ੍ਹ ਕੇ ਆਪਣੀਆਂ ਕੀਮਤੀ ਜਾਨਾਂ ਹੀ ਨਹੀਂ ਬਰਬਾਦ ਕੀਤੀਆਂ ਸਗੋਂ ਘਰ ਦੇ ਬੁਹੇ ਵੀ ਬੰਦ ਹੋ ਗਏ ਨੇ ਉਹਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਵਾਲ ਉਠਾਉਂਦੇ ਆ ਕੀ ਕਿਹਾ ਤੁਸੀਂ ਵੀ ਸੁਣੋ ਕਿ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਖਬਰਾਂ ਮਿਲ ਰਹੀਆਂ ਸੀ ਕਿ ਇੱਕ ਸਾਡੇ ਵਿਧਾਨ ਸਭਾ ਦੇ ਵਿੱਚ ਪਿੰਡ ਹੈ ਚੇਰਿਆਂਵਾਲੀ ਜਿਹਦੇ ਵਿੱਚ ਨਸ਼ਿਆਂ ਦਾ ਬਹੁਤ ਵੱਡਾ ਕਾਰੋਬਾਰ ਚੱਲ ਰਿਹਾ ਸੀ ਔਰ ਨਸ਼ੇ ਦੇ ਨਾਲ ਬੜੇ ਨੌਜਵਾਨ ਗ੍ਰਸਤ ਹੋ ਚੁੱਕੇ ਸੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਕਿ ਪਿਛਲੇ ਕੁਝ ਸਮੇਂ ਦਰਮਿਆਨ ਕੁਝ ਹੀ ਦਿਨਾਂ ਦੇ ਵਿੱਚ ਕਿਹੇ ਪਿੰਡ ਦੇ 19 ਨੌਜਵਾਨ ਜੋ 15 ਤੋਂ ਲੈ ਕੇ 25 ਸਾਲ ਦੀ ਉਮਰ ਦੇ ਸੀ ਸਾਰੇ ਹੀ ਅਨਮੈਰਿਡ ਸੀਗੇ ਇਸ ਇੰਜੈਕਸ਼ਨ ਲਾ ਕੇ ਚਿੱਟਾ ਲਾ ਕੇ ਨਸ਼ੇ ਦੀ ਭੀੜ ਚੜ ਗਿਆ ਇੱਕ ਪਾਸੇ ਸਾਡੀ ਸਰਕਾਰ ਪੰਜਾਬ ਸਰਕਾਰ ਦਾਅਵੇ ਠੋਕ ਰਹੀ ਹੈ ਜੋ ਨਸ਼ਿਆਂ ਵਿਰੋਧ ਉਸੇ ਹੀ ਵਿੱਚ ਵੇਖਿਆ ਮੈਨੂੰ ਤਾਂ ਇਹ ਪਿੰਡ ਵਿੱਚ ਜਾ ਕੇ ਇਹ ਲੱਗਾ ਕਿ ਸ਼ਾਇਦ ਇਹ ਜੁੱਧ ਨਸ਼ਾ ਵਿਰੋਧ ਨਾ ਹੋ ਕੇ ਨਸ਼ੇ ਨੂੰ ਪ੍ਰਮੋਟ ਕਰਨ ਦੀ ਇੱਕ ਗੱਲ ਹੈ ਕਿਉਂਕਿ ਮੈਂ ਦੇਖਿਆ ਵੀ ਜਿੰਨੇ ਵੀ ਬੰਦੇ ਮੁੰਡੇ ਗੁਜ਼ਰੇ ਆ ਜੇਕਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨਾਲ ਕੰਟੈਕਟ ਕੀਤਾ ਤੇ ਉਹਨਾਂ ਇਹ ਗੱਲ ਕਹੀ ਵੀ ਲੱਕੜਾ ਚ ਚਿੜ ਲਿਓ ਤਾਂ ਠੀਕ ਹੈ ਇਹਨੂੰ ਕਿੰਨੇ ਕਿਹਾ ਸੀ ਵੀ ਨਸ਼ਾ ਕਰਨਾ ਬੜੀ ਖੁਸ਼ੀ ਗੱਲ ਲੱਗੀ ਸ਼ਰਮਸਾਰ ਹੋਏ ਮੇਰੀ ਪੰਜਾਬ ਸਰਕਾਰ ਨੂੰ ਤੇ ਹਮਨ ਰਾਈਟਸ ਕਮਿਸ਼ਨ ਨੂੰ ਅਪੀਲ ਹੈ ਵੀ ਇਸ ਪਿੰਡ ਦੇ ਵਿੱਚ ਕਿ ਨਸ਼ੇ ਦੀ ਜਹਾਜ ਹੈ ਮੇਰੀ ਸੀਐਮ ਸਾਹਿਬ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਇੱਥੇ ਆਉਣ ਇਸ ਪਿੰਡ 'ਚ ਰਿਕੁਐਰੀ ਕਰਾਉਣ ਕਿ ਇਹਦੇ ਵਿੱਚੋਂ ਨਸ਼ਾ ਹੈ ਸ਼ਰੀਰਾਂ ਵਿੱਚ ਰਿਹਾ ਹੈ ਅੱਜ ਉਸ ਦਾ ਕਾਰਨ ਹੈ ਵੀ 19 ਮੌਤਾਂ ਇੱਕ ਮਹੀਨੇ ਦੇ ਦਰਮਿਆਨ ਹੋ ਗਈਆਂ ਹੈ ਬੇਟਾ ਕਿਹੜਾ ਪਿੰਡਾ ਸਾਡਾ ਪਿੰਗ ਬੋਲੋ ਜਸਪ੍ਰੀਤ ਕੌਰ ਆਈ ਕਿਹੜਾ ਪਿੰਡਾ ਹੰਨਾ ਪਿੰਡ ਚੇਰਾ ਬਣੀ ਜਿਹੜਾ ਬੱਚਾ ਮਰਿਆ ਉਹਦਾ ਕੀ ਨਾਂ ਸੀ ਕੀ ਲੱਗਦਾ ਸੀ ਤੁਹਾਡਾ ਹਰਪ੍ਰੀਤ ਸਿੰਘ ਸੀ ਭਰਾ ਲੱਗਦਾ ਸੀ ਅੱਛਾ ਕੀ ਕਾਰਨ ਮੌਤ ਹੋਈ ਆ ਦੀ ਨਸ਼ਾ ਕਰਦਾ ਸੀ ਅੱਛਾ ਜੀ ਕੀ ਨਸ਼ਾ ਕਰਦਾ ਸੀ ਜੀ ਚਿੱਟਾ ਲਾਉਂਦਾ ਸੀ ਅੱਛਾ ਤੇ ਸਰਕਾਰ ਨੂੰ ਨੌਜਵਾਨਾਂ ਪ੍ਰਤੀ ਕੀ ਮੈਸੇਜ ਦਿਨੇ ਹੋ ਤੁਸੀਂ ਕੀ ਕਹੋਗੇ ਬੇਟਾਉਣਾ ਬੇਟਾਉਣ ਪਈ ਨਸ਼ੀ ਹਾਂਜੀ ਬੇਟਾ ਉਹ ਨੌਜਵਾਨ ਦੀ ਡੈਥ ਹੋਈ ਜਾਂਦੀ ਹੈ ਜੀ ਹਾਂ ਵੀਟਾਉਣਾ ਚਾਉਂ। ਅਹੀਂ ਕਹਨੇ ਆ ਜੀ ਵੀਟਾਉਣ ਵੀ ਹਰ ਇੱਕ ਘਰੇ ਵੀ ਨਸ਼ਾ ਚੱਲੀ ਜਾਂਦਾ ਜੀ। ਅੱਛਾ ਜੀ। ਹਾਂ ਜੀ। ਅੱਜ ਵੀ ਅੱਜ ਵੀ ਹੋ ਰਿਹਾ ਨਸ਼ਾ ਹਰ ਪਿੰਡ। ਹਾਂ ਜੀ ਹਰ ਇੱਕ ਪਿੰਡ ਵਿੱਚ ਨਸ਼ਾ ਚੱਲੀ ਜਾਂਦਾ ਜੀ। ਕਿੰਨੀਆਂ ਕੁ ਮੋਤਾਂ ਜਿਹੜੀਆਂ ਜ਼ਿਆਦਾ ਮੋਤਾਂ ਹੋਈ ਜਾਂਦੀਆਂ ਜੀ। ਕਿਉਂ ਡੇਰਦੀ? ਕਿੰਨੇ ਕੁ ਛੋਡੇ ਪਿੰਡ ਵਿੱਚ ਮੋਤਾਂ ਆਈਆਂ? ਕਿਉਂ ਡੇਰਦੀ? 21 ਮੁੰਡਿਆਂ ਦੀ ਡੈਥ ਹੋ ਗਈ। ਅੱਛਾ ਜੀ। ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ? ਵੀ ਨਸ਼ਾ ਹਟਾਇਆ ਜਾਵੇ। ਨਸ਼ਾ ਹਟਾਏ। ਮਾਤਾ ਜੀ ਕੀ ਨਾਂ ਤੁਹਾਡਾ? ਸਿੰਦਰ ਘਰ ਵਾਲੇ ਦਾ ਕੀ ਨਾਂ ਹੈ? ਸਰਵਨਸ ਸਿੰਘ। ਬੇਟਾ ਕਦੋਂ ਤੁਹਾਡਾ ਕੀ ਕਾਰਨ ਹੋਇਆ ਸੀ ਜਿਹਦੀ ਮੌਤ ਹੋਈ ਐ? ਜੀ ਨਸ਼ਾ ਕਰਦਾ ਸੀ। ਅੱਛਾ ਜੀ। ਕਿੰਵੀਂ ਕਲਾਸ ਚ ਪੜਦਾ ਸੀ ਉਹ? 10ਵੀਂ ਪੜਦਾ ਸੀ। ਕੀ ਨਾਮ ਸੀ ਬੇਟੇ ਦਾ? ਹਰਪ੍ਰੀਤ। ਅੱਛਾ। ਸਰਕਾਰ ਕਹਿੰਦੀ ਐ ਵੀ ਨਸ਼ਾ ਜਿਹੜਾ ਬੰਦ ਹੋ ਗਿਆ ਕੀ ਕਹੋਗੇ ਤੁਸੀਂ? ਹਾਂ ਤਾਂ ਹੋਵੇਗੀ ਸਤੈਨੇ ਰਿੰਨੇ ਬੱਚੇ ਮਾਰ ਕੇ ਸਾਡੇ ਸਾਡਾ ਘਰੋਂ ਦਰਵਾਜ਼ਾ ਹੋ ਗਿਆ। ਹੂੰ। ਮੇਰੇ ਤਾਂ ਕੋਈ ਨਹੀਂ ਹੈਗਾ ਨਾ ਹੋਰ। ਹੂੰ। ਮੇਰੇ ਤਾਂ ਉਹਦੇ ਨਾਲ ਹੀ ਅੱਗ ਵੱਸਦਾ ਸੀ। ਹੂੰ। ਪਿੰਡ ਚ ਕਿੰਨੇ ਇੱਕ ਜਿਹੜੇ ਬੱਚੇ ਨੇ ਜਿਹੜੇ ਇਸ ਤਰ੍ਹਾਂ ਬਲੇ ਮਰ ਕੇ ਸੜ ਤਾਂ ਪਿੰਡ ਵਿਲਾ ਹੋ ਗੇ ਜੀ ਸਰਕਾਰ ਤੋਂ ਕੀ ਮੰਗ ਰੱਖਦੇ ਆਹੀ ਮੰਗਾ ਜੀ ਬਸ ਇਦੋਂ ਕਹਾ ਵੀ ਨਸ਼ਾ ਰੰਦ ਕਰਨ ਹੂੰ ਠੀਕ ਹੋਣ ਵਾਲੀ ਪੀੜੀ ਤਾਂ ਚੱਲੂਦ ਰੇ ਬੰਨਾਂ ਵਾਲੇ ਤਾਂ ਚੱਲ ਜਿਹੜੀ ਗੱਲ ਹੋਊਗੀ ਦਵਾ ਜੀ ਜੀ ਮੇਰੇ ਨੂੰ ਖਾਹਰੇ ਕਿੰਨੇ ਕਮਾਵਾ ਫਿਰ ਖਦਮਾ ਦੇਣਾ ਜਿਵੇਂ ਮਾਇਰ ਕੀਤੀ ਜਾਂਦੀ ਹੁੰਦੀ ਹੂੰ ਹੂੰ ਨੇ ਜਿਹੜੇ ਹੈਗੇ ਨਾ ਹੋਰ ਨਸ਼ਾ ਕਰ ਮਰੇ ਨੇ ਹਾਂਜੀ ਤੇ ਬੱਚੇ ਮੁੱਕ ਚੁੱਕੇ ਦੋ ਪਹਿਲਾ ਜੀ ਨਸ਼ੇ ਦੇ ਕਾਰਨ ਕੋਈ ਪਿੰਡ ਚ ਸੁਣਾਈ ਨਹੀਂ ਗਈ ਹੂੰ ਕੋਈ ਸੁਣਦਾ ਹੀ ਨਹੀਂ ਇਹ ਗਰੀਬਾਂ ਦੀ ਹੂੰ ਕਿੰਨਾ ਮੁੱਕ ਜਾਂਦੇ ਕਹਿ ਦਿੰਦੇ ਹੈਗੇ ਨਾ ਨਸ਼ਾ ਕਰਦਾ ਮੁੱਕ ਗਿਆ ਜੇ ਪਿੰਡ ਚ ਮਿਲਦਾ ਜਾਂ ਮਗਰੋਂ ਬੰਦ ਨਹੀਂ ਹੁੰਦਾ ਫੇਰ ਹੀ ਬੱਚੇ ਕਰਦੇ ਹੈਗੇ ਹੂੰ ਜੇ ਪਿੰਡ ਚ ਨਾ ਬੜੂ ਨਾ ਤੋਂ ਮਰੂ ਨਸ਼ਾ ਕਿਵੇਂ ਹੂਆ ਕਿੰਨੀ ਕੇਸ ਦੇ ਸੀ ਜਿਹੜੇ ਬੱਚੇ ਉਮਰ ਦੇ ਸੀ ਜਿਹੜੇ ਮਰੇ ਨੇ ਬੱਚੇ 20 ਤੋਂ ਲੈ ਕੇ 30 ਤੱਕ ਆ ਜੀ ਅੱਛਾ ਅੱਛਾ ਇਹ ਉਮਰ ਦੇ ਵਿੱਚ ਵਿੱਚ ਹੈ 15 12 15 ਤੋਂ 30 ਤੱਕ ਸੋ 500 ਕੀ ਨਾਂ ਥੋੜਾ ਮੇਰੇ ਨਾਲ ਗੰਬੀਰ ਸਿੰਘ ਆ ਜੀ ਕਿਹੜਾ ਪਿੰਡ ਆ ਜੀ ਥੇੜਾ ਵਾ ਜੀ ਇੱਥੇ ਕੋਈ ਨਸ਼ੇ ਨਾਲ ਮੌਤਾਂ ਵੀ ਹੋਈਆਂ ਥੋੜੇ ਪਿੰਡ ਤੁਸੀਂ ਮੌਤਾਂ ਹੋਈਆਂ ਜੀ ਨਸ਼ੇ ਨਾਲ ਆਸੇ ਮੌਤਾਂ ਹੋਈਆਂ ਅੱਛਾ ਜੀ ਤਕਰੀਬਨ ਦਰਜਾ ਮੌਤਾਂ ਦੀ ਤਕਰੀਬਨ ਹੋਣਾ ਅੱਛਾ ਪ੍ਰਸ਼ਾਸਨ ਤੋਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਪ੍ਰਸ਼ਾਸਨ ਤੋਂ ਸਰਕਾਰ ਤੋਂ ਇਹੀ ਮੰਗ ਮੰਗਦੇ ਆ ਅਸੀਂ ਵੀਥੇ ਜਿਹੜਾ ਹੁਣ ਚਲ ਜਿਹੜਾ ਪਹਿਲਾਂ ਹੋ ਗਿਆ ਠੀਕ ਐ ਵੀ ਅੱਗੇ ਵਾਸਤੇ ਕੋਈ ਜਹਾਂ ਨਸ਼ੇ ਵਿੱਚ ਤੇ ਤੇ ਪਾਬੰਦੀ ਕੀਤੀ ਜਾਵੇ ਕੀ ਕਿਸੇ ਰੋਟਾ ਰੋਕ ਲਾਈ ਜਾਵੇ ਹੂੰ ਇਹ ਆਪ ਸਰਕਾਰ ਤੋਂ ਬਾਪ ਸਰਕਾਰ ਤੋਂ ਮੱਤ ਮੰਗੇ ਵੀ ਇਹ ਰੋਟੇ ਰੋਕ ਲੱਗ ਜਾਈ ਨਸ਼ੇ ਦੇ ਵੀ ਆਗੇ ਜਿਹੜਾ ਉਹ ਜਿਹੜੇ ਨੌਜਵਾਨ ਨੇ ਉਹ ਬਚ ਜਾਣ ਨਸ਼ੇ ਦਾ ਮੈਂ ਸੁਦੇਸ਼ ਸਿੰਘ ਮੈਂਬਰ ਪੰਡ ਚੇਰੇ ਵਾਲੀ ਠੀਕ ਐ ਇਥੇ ਨਸ਼ੇ ਕਰਨ ਕਈ ਬੱਚੇ ਨਹੀਂ ਮਾਤ ਹੋ ਚੁੱਕੀ ਹੈ ਕਾਲਾ ਪੀੜਿਆ ਵੀ ਏਡਿਜੀ ਦੀ ਹੈਗੇ ਆ ਠੀਕ ਆ ਸਰਕਾਰ ਵੱਲੋਂ ਕੋਈ ਇਥੇ ਪ੍ਰਬੰਧ ਨਹੀਂ ਹੈਗਾ ਹੂੰ ਜਿਹੜੀਆਂ ਜਿਹੜੀਆਂ ਮਾਤਾਂ ਹੋਈਆਂ ਕਿੰਨੀ ਉਮਰ ਦੇ ਬੱਚਿਆਂ ਦੀਆਂ ਕੋਈ 22 ਸਾਲ ਦਾ ਕੋਈ 21 ਸਾਲ ਦਾ ਕੋਈ 23 ਸਾਲ ਦਾ ਕੋਈ 24 ਸਾਲ ਦਾ ਹੂੰ 20 ਸਾਲ ਤੋਂ ਸਾਰੀ ਥੱਲੇ ਸੀਗੀ ਕਿੰਨੀਆਂ ਗਿਣਤੀ ਚ ਕਰੀਏ ਮਾਤਾਂ ਹੁਣ ਗਿਣਤੀ ਦਾ ਤਾਂ ਧਾਰਾ ਨੂੰ ਹੋ ਰਹੀ ਹੈ ਅੱਛਾ ਕੀ ਕਿਹੜਾ ਨਸ਼ਾ ਲੋਕ ਵਰਤਦੇ ਸੀ ਜੀਵਾਲੀ ਗੋਲੀ ਅੱਛਾ ਜੀਵਾਲੀ ਗੋਲੀ ਕਾਰਨੀ ਮੋਤਾਂ ਹੋ ਜਾਂਦੀ ਸੀ ਜੀਵਾਲੀ ਗੋਲੀ ਤਾਂ ਸਰਕਾਰ ਵੱਲੋਂ ਉਪਲਬਧ ਕੀਤੀ ਜਾ ਰਹੀ ਹੈ ਹਾਂ ਇਹ ਬੰਦ ਹੋਣੀ ਚਾਹੀਦੀ ਹੈ ਜੀ ਹਾਂ ਉਹਨੂੰ ਕਿਵੇਂ ਇਸਤੇਮਾਲ ਕਰਦੇ ਸੀ ਜੀਵਾਲੀ ਗੋਲੀ ਨੂੰ ਉਹਦਾ ਟੀਕਾ ਲਾਉਂਦੇ ਸੀਗੇ ਜੀ ਢੋਲ ਕੇ ਉਹਨੂੰ ਟੀਕਾ ਬਾਲ ਕੇ ਉਹਨੂੰ ਪਾਣੀ ਦੇ ਵਿੱਚ ਇਹ ਆਊਗਾ ਜੀ ਕੀ ਕੀ ਮੰਗ ਰੱਖਦੇ ਨੇ ਸਰਕਾਰ ਤੋਂ ਬੰਦ ਹੋਣਾ ਚਾਹੀਦਾ ਇਹ ਇਹ ਵਾਲੀ ਗੋਲੀ ਜਿਹੜੀ ਬੰਦ ਹੋਣੀ ਚਾਹੀਦੀ ਆ ਅੱਗੇ ਵਾਲੀ ਪੀੜੀ ਆਉਣ ਵਾਲੀ ਜਿਹੜੀ ਉਹ ਤਾਂ ਬੱਸ ਸਕੀ ਹੂੰ ਇਹ ਜਿਹੜੀ ਆਉਣ ਵਾਲੀ ਪੀੜੀ ਚਲੋ ਤਾਂ ਠੀਕ ਆ ਕੀ ਨਾਂ ਤੁਹਾਡਾ ਸੇਵਾ ਸਿੰਘ ਸੇਵਾ ਸਿੰਘ ਜਿਹੜਾ ਇਹ ਨਸ਼ਾ ਹੈ ਤੁਹਾਡੀ ਉਮਰ ਦੇ ਵਿੱਚ ਪਹਿਲਾਂ ਕਿਸ ਇਸ ਤਰ੍ਹਾਂ ਦਾ ਨਸ਼ਾ ਦੇਖਿਆ ਨਾ ਜੀ ਇਹ ਨਹੀਂ ਅੱਛਾ ਇਹਦਾ ਕੋਈ ਤੁਹਾਡੇ ਸਿਆਣੇ ਹੋ ਇਹਦਾ ਕੀ ਉਪਾਅ ਹੋ ਸਕਦਾ ਹੈ ਜੇ ਸਰਕਾਰ ਕਰੇ ਤਾਂ ਇਹਦਾ ਉਪਾਅ ਸਰਕਾਰ ਹੋ ਸਕਦਾ ਹੈ ਜੀ ਇਹ ਡੋਟੇ ਪੀਜਣ ਲਾ ਦੇਣਾ ਹੂੰ ਉਦੇ ਨਾ ਜੀ ਜੀ ਲੱਗ ਜਾਣਾ ਫਿਰ ਮਰਦੇ ਨਹੀਂ ਉਹਦੇ ਨਾਲ ਹਾਂ ਨਰੇ ਕੰਮ ਕੰਨਗੇ ਪੂਰਾ ਹਾਂ ਇਹਦਾ ਫੁਕੀ ਟੇਕੇ ਖੋਲ ਦੇਣਾ ਫਿਰ ਨੌਜਵਾਨ ਮੁੰਡੇ ਬਚਾ ਕੇ ਹਾਂ ਹੁਣ ਨਚੀਆਂ ਗੋਲੀਆਂ ਦਿੰਦੇ ਨੇ ਜਿਹੜੀਆਂ ਹਾਂ ਇਹ ਉਹ ਗੋਲਨਾ ਕੋੜ ਕੇ ਕੱਟਾ ਕਰਦੇ ਨੇ ਉਹਨੂੰ ਹਾਂ ਗੜਡ ਚ ਬੋਲਦੇ ਨੇ ਹਾਂ ਇੱਕ ਗੋਲ ਦੇਣਾ ਪਤਾ ਨਹੀਂ ਦੋ ਗੋਲ ਦੇ ਪਸੋ ਜੇ ਲਾ ਲੈਂਦੇ ਨਾ ਵੀ ખેਤੀ ਨਸ਼ਾ ਜੇ ਪਸਰਾ ਨਹੀਂ ਨਿਕਲਦੀ ਨਹੀਂ ਬਿੱਤੀ ਬਿੱਤੀ ਰਹ ਜਾਂਦੀ ਬੱਤਾਂ ਕਿੰਨੇ ਪਿੰਡ ਤੁਹਾਡੇ ਜਿਹੜੇ ਮੌਤਾਂ ਹੋਈਆਂ ਤੁਹਾਡੇ ਪਿੰਡ ਸਾਡੇ 19 ਮੌਤਾ ਹੋ ਗਏ ਅੱਛਾ ਜੀ ਕਿੰਨੀ ਕੁ ਮਰਦੇ ਸੀ ਜੇ ਜਨਾਬ ਬੰਕੀ ਤੋਂ ਕਟ ਕਟ ਇਹ ਜਹਾਜ ਤੋਂ ਕਟ ਕਟ ਬੀਜਾ ਤੋਂ ਕਟ ਕਟ ਸੀ ਬਸ ਮੁੰਡੇ ਮਰੇ ਆਏ ਹਾਂ ਹਾਂ ਅਰੇ ਤਿੰਨ ਚਾਰ ਹੋਰ ਮਰਨ ਵਾਲੇ ਉਹ ਲੋਂਦੇ ਠੀਕ ਬਾਹਲੇ ਜੀ ਬਾਹਲੇ ਦਾ ਹਾਂ ਹਾਂ